ਇਹ ਸਾਡੇ ਪਿੰਡ ਦੇ ਅਠਵਾਲ ਦੇ ਵਾਸੀ ਨੇ ਐਕਸ ਸੁਭਦਾਰ ਸਿੰਘ ਜਤਿੰਦਰ ਸਿੰਘ ਠੀਕ ਆ ਬਟਾਲਾ ਰਹਿੰਦੇ ਨੇ ਤੇ ਇਹ ਆਉਣ ਦੇ ਸੀਗੇ ਧਰਮਕੋਟ ਵੱਲੋਂ ਦੀ ਇਹਨਾਂ ਦੇ ਮੋਟਰਸਾਈਕਲ ਦੇ ਇੱਕ ਗੱਡੀ ਖਲੋਤੀ ਏ ਗੱਡੀ ਦੀ ਬਾਰੀ ਖਲੀ ਏ ਬਾਰੀ ਵੱਜੀ ਇਹਨਾਂ ਦੇ ਤੇ ਡਿੱਗ ਪਏ ਨੇ ਪਿੱਛੋਂ ਗੱਡੀ ਆਉਂਦੀ ਕੋਈ ਜਿਹੜੇ ਦੱਸਣ ਮੁਤਾਬਕ ਹੈ ਕਿ ਉਹ ਉਤੋਂ ਦੀ ਇਹਨਾਂ ਦੇ ਲੰਘੀ ਏ ਇਹਨਾਂ ਦੀ ਆਉਣ ਦਾ ਡੈਥ ਹੋ ਗਈ ਏ ਤੇ ਜਿਹੜੇ ਇਹਨਾਂ ਦੀ ਮੈਸੇਜ ਉਹ ਅਸਲੀ ਅਮਨਦੀਪ ਹਸਪੀਟਲ ਅਜੇ ਪਤਾ ਨਹੀਂ ਉਹਨਾਂ ਦੀ ਕੀ ਕੰਡੀਸ਼ਨ ਹੈ ਬੱਚੇ ਇਹਨਾਂ ਦੇ ਦੋਵੇਂ ਬਾਹਰ ਨੇ ਮੰਮੀ ਡੈਡੀ ਇਹਨਾਂ ਦੇ ਦੀ ਡੈਥ ਹੋ ਗਈ ਹੈ ਪਿੰਡ ਘਰ ਹੈਗਾ ਹੈ ਪਰ ਰਹਿੰਦੇ ਇਹ ਬਟਾਲੇ ਇੱਥੇ ਮੱਲੀ ਮਾਰਕੀਟ ਸਰਕੰਮਪਲਟ ਸੁਵੇਧਾਰ ਮੇਰੇ ਸੁਵੇਧਾਰ ਆਏ ਨੇ ਟੈਂਸ਼ਨ ਹਾਂ ਇਹ ਆਪਣੇ ਧਰਮਘੋਰ ਜਿੱਥੇ ਗੱਡੀਆਂ ਦੀ ਲੈਨ ਨਹੀਂ ਲੱਗੀ ਹੁੰਦੀ ਹਾਂਜੀ ਧਰਮਘੋਰ ਇੱਥੋਂ ਆਪਾਂ ਚੋ ਚੋਰਾਵਾਲੀ ਨੂੰ ਟਰਨ ਹੁੰਦਾ ਹੈ ਉਹਦੇ ਲਾਗੇ ਸਰਕੰਪਲੀਟ ਕੰਪਲੀਟ ਹੁਣ ਅਸੀਂ ਤੇ ਸਾਰਾ ਕੀਤਾ ਹੈ ਹੁਣ ਇਹਨਾਂ ਦਾ ਕੋਈ ਨਿੱਜੀ ਰਿਸ਼ਤਾ ਖੂਨ ਦਾ ਰਿਸ਼ਤਾ ਜਿਹੜਾ ਉਹਨੇ ਕੰਪਲੀਟ ਲਖਾਣੀ ਹੈ ਅਸੀਂ ਪਿੰਡ ਵੱਲੋਂ ਆਏ ਆ ਸਰ ਕਿੰਨੀ ਕਿੰਨੀ ਉਮਰ ਹੈ ਇਹਨਾਂ ਦੀ ਉਮਰ ਮੇਰੇ ਹਿਸਾਬ ਨਾਲ ਮਹਾ 45 ਸਾਲ ਦੇ ਹੋ 45 40 ਸਾਲ ਜੀ ਅ ਅੱਜ 2:30 ਵਜੇ ਸਾਡੇ ਕੋਲ ਇੱਕ ਅ ਪ੍ਰੋਡਕਟ ਅ ਪਰਸਨ ਦੀ ਇੱਕ ਆਈਸੀ ਗੋਟਡ ਪਰਸਨ ਆਈ ਸੀਗੇ ਤੇ ਦਿੱਤਿਜ ਜੁਤਿੰਦਰ ਸਿੰਘ ਨਾਮ son of ਧਰਮ ਸਿੰਘ ਠੀਕ ਹੈ ਰੈਜ਼ੀਡੈਂਟ ਆਫ ਮੱਲੀ ਮਾਰਕੀਟ ਇਹ ਅਕਰੈਂਸ ਸੀ ਕੀ ਧਰਮਕੋਟ ਚ ਇੱਕ ਰੋਡ ਸਾਈਡ ਐਕਸੀਡੈਂਟ ਦਾ ਹੋਇਆ ਸੀਗਾ ਉਥੋਂ ਬ੍ਰੋਡ ਡੈਟ ਪੇਸ਼ੈਂਟ ਲਿਆ ਨਹੀਂ ਜਾਂਦਾ ਗਿਆ ਸੀਗਾ ਇਹ ਅਪਰੋਕਸੀਮੇਟਲੀ 50 ਕਿਸਾਨ ਹੈ ਉਹ ਸਾਡੇ ਕੋਲ ਨਹੀਂ ਉਹ ਰੈਫਰ ਕੀਤਾ ਗਿਆ ਐਮਐਸ ਰੋ ਜੋ ਐਸ ਪਰ ਉਹਨਾਂ ਦੇ ਨਹੀਂ ਉਹ ਸਾਡੇ ਕੋਲ ਨਹੀਂ ਉਹ ਆਈ ਥਿੰਕ ਪ੍ਰਾਈਵੇਟ ਕਿਸੇ ਹਸਪਤਲ ਹੈ ਹਾਂ ਜੀ ਸਾਡੇ ਕੋਲ ਬਸ ਬ੍ਰੋਡ ਡੈਟ ਪਈ ਜਤਿੰਦਰ ਸਿੰਘ ਨਾਮ ਦਾ ਇੱਕ ਮੈਂਬਰ ਹੈ